ਹੁਣ ਪਾ ਦੇਣਾ ਇਹਦੇ 'ਚ। ਇਹ ਭਲਵਾਨ ਬੜੀ ਖਾਂਦੇ ਆ ਸਬਜ਼ੀ। ਅਸੀਂ ਇਸਕੋ ਹਿਲਾ ਲਓ। ਸੁੱਕਾ ਬੱਕਰਾ, ਅਚਾਰ ਹੁੰਦਾ ਨਾ ਬੱਕਰੇ ਦਾ, ਉਹ ਸਬਜ਼ੀ ਹੈ ਜੋ ਆਪਕੀ ਰੈਡੀ। ਜਿੱਦਾਂ Mutton ਹੁੰਦਾ ਨਾ mutton. Hello everyone, welcome back to my another video. ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਅੱਜ ਦਾ ਸ਼ਡਿਊਲ ਕੁਝ ਐਦਾਂ, ਅੱਜ ਬਣਨਗੇ ਕਟਲ, ਪਾਣੀ ਕਠਲ ਕਹਿੰਦੇ ਗਏ ਕਟਲ, ਅੱਜ ਬਣਨਗੇ ਕਟਲ। ਕਟਾ ਕੇ ਲੈ ਕੇ ਆਏ ਸੀਗੇ ਮੰਡੀ ਚੋਂ, ਤੁਸੀਂ ਪਿਛਲੀ ਵੀਡੀਓ 'ਚ ਵੇਖਿਆ ਹੋਣਾ। ਅੱਜ ਬਣੇਗੀ ਕਟਲ ਦੀ Recipe. ਸਾਡੇ ਘਰ ਲਾਈਫ 'ਚ ਦੂਸਰੀ ਵਾਰ ਬਣਨ ਲੱਗੇ ਨੇ ਅੱਜ। ਪਹਿਲਾਂ ਸਾਡੀ ਮਦਰ ਨੇ ਬਣਾਏ ਹੁੰਦੇ ਸੀ ਇੱਕ ਵਾਰ, ਤੇ ਜ਼ਿਆਦਾ ਸਾਡੇ ਘਰ ਦੇ ਬਣੇ ਨਹੀਂ ਕਦੀ ਕਟਲ, ਅੱਜ ਬਣਨ ਲੱਗੇ ਆ। ਕਿਉਂਕਿ ਪੰਜਾਬੀਆਂ ਦੇ ਘਰ ਯਾਰ ਆ ਤੇ ਅਸੀਂ ਸਬਜ਼ੀ ਕਦੀ ਵੇਖੀ ਨਹੀਂ ਸੀ ਆਪਣੇ ਉਧਰ ਗੁਰਦਾਸਪੁਰ। ਤੇ ਚਲੋ ਅੱਜ ਕਟਲ ਬਣਾਉਂਦੇ ਆ, ਵੇਖੀਏ ਕਿਵੇਂ ਦੇ ਬਣਦੇ। ਇੰਨਾ ਲਸਣ ਪੈਣਾ ਇਹਦੇ 'ਚ, ਕਹਿੰਦੇ ਮੀਟ ਵਾਂਗੂ ਹੀ ਬਣਦਾ ਏ, ਬੱਕਰੇ ਦਾ ਮੀਟ ਲੱਗਦਾ। ਨਾਲੇ ਕਹਿੰਦੇ ਆੜੀ ਸਬਜ਼ੀ ਆ ਨਾ ਕਟਲ ਵਾਲੀ, ਇਹ ਜਦੋਂ ਬਣ ਜਾਂਦੀ ਹੈ ਬੱਕਰੇ ਵਰਗੀ ਲੱਗਦੀ ਆ, ਪਛਾਣਿਆ ਨਹੀਂ ਜਾਂਦਾ ਬੱਕਰਾ ਹੈ ਕਿ ਕਟਲ ਹੈ। ਚਿਕਨ Mutton, ਮੈਂ ਵੇਖੀ ਵੀਡੀਓ ਇੱਕ YouTube ਤੇ, Mutton ਵਰਗੀ ਲੱਗਦੀ ਕਹਿੰਦੇ। ਬਾਕੀ ਬਣਾ ਕੇ ਵੇਖਨੇ ਕਿੱਦਾਂ ਦੀ ਬਣਦੀ। ਆਹ ਵੇਖੋ ਜੀ, ਕਟਲ ਇਦਾਂ ਦੇ ਹੋ ਗਏ ਸੀ ਜਦੋਂ ਕਟਾਏ ਸੀ ਆਪਾਂ, ਇਦਾਂ ਨਿੱਕੇ ਨਿੱਕੇ ਕਰਵਾ ਲੈਣੇ ਉਹਨਾਂ ਕੋਲੋਂ, ਵੈਸੇ ਆਪ ਹੀ ਕਰ ਦਿੰਦੇ ਆ ਉਹ। ਤੇ ਇਹਨੂੰ ਹੁਣ ਆਪਾਂ ਬੋਇਲ ਕਰਨਾ ਹੈ, ਠੀਕ ਹੈ ਜੀ। ਕੁੱਕਰ 'ਚ ਪਾ ਕੇ ਥੋੜਾ ਜਿਹਾ ਨਮਕ ਪਾ ਲੈਣਾ ਇਸਮੇਂ ਔਰ ਇਸਕੋ ਢੱਕ ਦੇਣਾ ਹੈ, ਫਿਰ ਸੀਟੀਆਂ ਮਰਾਣੀ ਹੈ ਦੋ, ਠੀਕ ਹੈ। ਬਾਕੀ ਪਿਆਜ਼ को ऐसे ਲੰਬਾ ਲੰਬਾ ਕਾਟ ਲੈਣਾ ਹੈ। ਆਹ ਦੇਖੋ ਲੰਬਾ ਲੰਬਾ ਕੱਟਣਾ ਹੈ। ਲਸਣ ਨੂੰ ਆ ਕੋਆ ਇਦਾਂ ਦਾ ਕੁੱਟ ਦੇਣਾ, ਠੀਕ ਆ ਜੀ। ਲਓ ਜੀ, ਇਦਾਂ ਅਦਰਕ ਤੇ ਇਦਾਂ ਲਸਣ ਨੂੰ ਆਪਾਂ ਕ੍ਰਸ਼ ਕਰ ਲਿਆ। ਫਿਰ ਨਾਲ ਟਮਾਟਰ ਨੂੰ ਕੱਟ ਲਿਆ ਆਪਾਂ। ਤੇ ਸਭ ਤੋਂ ਪਹਿਲਾਂ ਪਾ ਦਿਓ ਜੀ ਤੇਲ ਸਰੋਂ ਦਾ। ਸਭ ਤੋਂ ਪਹਿਲਾਂ ਪਏਗਾ ਜ਼ੀਰਾ, ਅਦਰਕ, ਹੁਣ ਪਾ ਦੇਣਾ ਲਸਣ, ਹੁਣ ਪਏਗਾ ਜੀ ਪਿਆਜ਼, ਹੈ ਨਾ ਆਪਾਂ ਸਮਾਨ ਲੈ ਕੇ ਆਉਣਾ। ਚਲੋ ਜੀ, ਹੁਣ ਪਾਉਣੇ ਆ ਟਮਾਟਰ। ਇਹ ਨੋਰਮਲ ਤੜਕੇ ਵਾਂਗੂ ਹੀ ਆ, ਬਸ ਜਿਹੜੇ ਕਟਹਲ ਆ ਨਾ, ਕਟਹਲ ਆ ਜਿਹੜੇ, ਉਹਨਾਂ ਨੂੰ ਆਪਾਂ ਉਹਨਾਂ ਵਿੱਚੋਂ ਥੋੜ੍ਹੀ ਜਿਹੀ ਕਾਰੀਗਰੀ ਕਰਨੀ ਆ, ਉਹ ਤੁਹਾਨੂੰ ਵਿਖਾ ਦਿੰਦੇ ਆ ਆਪਾਂ ਕੀ ਕਰਨਾ। ਜਮਾਂ ਹੀ ਬੱਕਰੇ ਵਾਲਾ ਹਿਸਾਬ ਆ, ਉੱਦਾਂ ਹੀ ਮਸਾਲਾ ਤਿਆਰ ਹੋ ਗਿਆ। ਇੱਕ ਕਿਲੋ ਕਟਹਲ ਦੇ ਵਿੱਚ ਆਪਾਂ ਤਿੰਨ ਵੱਡੇ ਪਿਆਜ਼, ਦੋ ਵੱਡੇ ਟਮਾਟਰ। ਪਿਆਜ਼ ਆਪਣਾ ਹੋ ਚੁੱਕਿਆ ਹੈ, ਹੁਣ ਉੱਤੇ ਪਾਤਾ ਆਪਾਂ ਨਮਕ, ਸਾਲਟ ਸਵਾਦ ਅਨੁਸਾਰ, ਔਰ ਹਲਦੀ, ਲਾਲ ਮਿਰਚ, ਦੇਗੀ ਮਿਰਚ ਆਓ ਅੰਗ ਅੰਗ ਭੜਕਾ ਵਾਲੀ। तो कर देंगे अच्छे से ਮਿਕਸ ਕਰ ਦੇਂਗੇ। ਅਬ ਹਮ ਇਸਕੋ ਇੱਕ ਚਮਚ ਪਾਉਣਾ ਅਮਚੂਰ ਪਾਊਡਰ, ਠੀਕ ਆ ਜੀ। ਜੇ ਹੈ ਨਹੀਂ ਆ ਤੇ ਬਾਜ਼ਾਰੋਂ ਲੈ ਆਉਣਾ, ਕਿਉਂਕਿ ਇਹ ਬਾਕੀ ਸਬਜ਼ੀਆਂ 'ਚ ਵੀ ਕੰਮ ਆ ਜਾਂਦਾ। ਓਏ ਹੋਏ, ਕਿਆ ਸਮੈਲ ਆਈ ਆ ਓਏ ਇਹਦੀ। ਮੈਂ ਵੀ ਜੋ ਮਸਾਲਾ ਹੁਣ ਬਣ ਗਿਆ ਨਾ, ਇਹਦੇ ਤੇ ਕਿਤੇ ਇੱਕ ਕਿੱਲੋ ਬੱਕਰਾ ਪੈ ਜੇ ਤੇ ਤਬਾਹੀ ਮਚ ਜੇ, ਤਬਾਹੀ।
ਹੁਣ ਆਪਾਂ ਜਿਹੜੀ ਅਗਲੀ Recipe ਬਣਾਉਣੀ ਆ ਨਾ, ਉਹ ਬਣਾਉਣੀ ਆ Mutton ਰੋਗਨ ਜੋਸ਼, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਧੋਣਾ ਆ, ਬਾਰ-ਬਾਰ ਪਾਣੀ ਕੱਢਣਾ ਇਹਦੇ ਵਿੱਚੋਂ, ਹੰਗਾਲਣਾ ਇਹਨੂੰ ਚੰਗੀ ਤਰ੍ਹਾਂ। ਆਹ ਇਹਦੇ ਚੋਂ ਸੀਡ ਕੱਢਣਾ ਤੇ ਸੀਡ ਦੇ ਵਿੱਚ ਨਹੀਂ, ਸੀਡ ਨੂੰ ਆਪਾਂ ਪਾਉਣਾ ਆ, ਜਿਹੜਾ ਥੱਲੇ ਛਿਲਕਾ ਬਸ ਉਹ ਕੱਢ ਦੇਣਾ। ਬੜਾ ਨਿਊਟ੍ਰੀਸ਼ੀਅਸ ਹੁੰਦਾ ਸੀਡ, ਉਹ ਆਪਾਂ ਖਾਣਾ ਆ, ਠੀਕ ਹੈ ਜੀ।
Tasty ਹੁੰਦਾ।
ਆਹ ਦੇਖੋ, ਜਿਵੇਂ ਆਹ ਆ, ਆਹ ਛਿਲਕਾ ਕੱਢਤਾ, ਆਹ ਸਮਾਨ ਨਿਕਲਿਆ ਸਾਰਾ, ਠੀਕ ਆ। ਇਹਦੀ ਸਬਜ਼ੀ ਬਣਨੀ ਆ। ਤੇ ਆਹ ਜਿਹੜੇ ਬੀਜ ਸੀ ਨਾ, ਜਿਹੜੇ ਬੀਜ, ਇਹਨਾਂ ਚੋਂ ਆਹ ਛਿਲਕੇ ਕੱਢੇ। ਹੁਣ ਇਹਨੂੰ ਆਪਾਂ ਪਾਵਾਂਗੇ ਤੜਕੇ 'ਚ। ਆਹ ਵੇਖੋ, ਲੱਗਦਾ ਨਾ ਜਿਵੇਂ ਬੱਕਰਾ ਹੁੰਦਾ ਬਣਨਾ। ਆਹ ਵੇਖੋ, ਆਹ ਵੇਖੋ, ਆਹ ਰੇਸ਼ੇ ਭਲਵਾਨ ਬੜੀ ਖਾਂਦੇ ਆ ਸਬਜ਼ੀ। ਲਓ ਜੀ, ਇਹਨੂੰ ਹੁਣ ਪਾ ਦੇਣਾ ਇਹਦੇ 'ਚ। ਚੰਗੀ ਤਰ੍ਹਾਂ ਸੇ ਇਸਕੋ ਹਿਲਾ ਲਓ। ਆਹ ਦੇਖੋ, ਉਹ ਸਮੈਲ ਆਉਣੀ ਸਟਾਰਟ ਹੋ ਗਈ ਆ। ਯਾਰ, ਮੈਂ ਜਿਹੜਾ ਪਿਛਲੀ ਵਾਰ ਖਾਧਾ ਸੀ ਨਾ, ਉਹ ਬੜਾ ਆਇਲੀ ਸੀ, ਜਿਹੜੇ ਆਫ ਦਫ਼ਤਰ 'ਚ ਲੈ ਕੇ ਵੀ ਆਉਂਦੇ ਆ ਜਿਹੜੇ, ਹਨਾ, ਆਇਲੀ ਜਿਹਾ ਹੁੰਦਾ। ਆਹ ਬਿਲਕੁਲ ਆਇਲੀ ਨਹੀਂ ਲੱਗਣ ਦਿਆ। ਸਟੀਮ ਦਵਾਉਣੀ ਥੋੜ੍ਹੀ ਜਿਹੀ ਤੇ ਬਸ ਫਿਰ ਰੈਡੀ ਆ। ਦਫ਼ਤਰ 'ਚ ਲੈ ਕੇ ਆਉਂਦੇ ਹੁੰਦੇ ਆ ਕਾਫੀ ਜਾਣੇ ਬਣਵਾ ਕੇ, ਤੇ ਬੜੇ ਆਇਲੀ ਜਿਹੇ ਹੁੰਦੇ ਆ, ਤੇ ਆਹ ਮੈਨੂੰ ਲੱਗਣ ਨਹੀਂ ਡਿਆ ਉਹ ਵਾਲਾ ਕੰਮ ਆ। ਬਾਕੀ ਕੁਛ ਨਹੀਂ, ਹੁਣ ਸਟੀਮ ਦਵਾਉਣੀ ਆ ਥੋੜ੍ਹੀ ਜਿਹੀ, ਹਰੀਆਂ ਮਿਰਚਾਂ ਪਾਉਣੀਆਂ ਜੀ ਆਪਾਂ ਬਸ। ਤੇ ਬਾਕੀ ਹਰੀਆਂ ਮਿਰਚਾਂ ਪਾ ਦੇਣੀਆਂ ਉੱਤੇ। ਵੈਸੇ ਤਾਂ ਤੜਕੇ 'ਚ ਵੀ ਪਾ ਸਕਦੇ ਆ ਆਪਾਂ, ਤਾਂ ਨਹੀਂ ਪਾਈਆਂ ਕਿ ਸਾਡੇ ਘਰ ਨਾਲ ਮਿਰਚਾਂ ਖਾਂਦੇ ਨਹੀਂ ਆ ਜ਼ਿਆਦਾ, ਤੇ ਜਿਹਨੇ ਖਾਣੀਆਂ ਹੋਣਗੀਆਂ ਉੱਤੇ ਉੱਤੇ ਆ ਜਾਣਗੀਆਂ, ਜਿਹਨੇ ਨਹੀਂ ਖਾਣੀਆਂ ਉਹ ਕੱਢ ਦੇਗਾ। ਇਹਨੂੰ ਫਿਰ ਹੁਣ ਮਿਕਸ ਕਰ ਲਓ। ਹੁਣ ਇਹਨੂੰ ਪੰਜ ਕੁ ਮਿੰਟ ਢੱਕ ਦਿਓ, ਠੀਕ ਹੈ ਜੀ, ਸਿਮ ਤੇ। ਲਓ ਜੀ, ਓਏ ਹੋਏ ਹੋਏ ਹੋਏ, ਕਿਆ ਸਮੈਲ ਆਈ ਆ ਯਾਰ ਢੱਕਣ ਚੁੱਕਿਆ ਤੇ। ਇਹਨੂੰ ਲੈ ਮੌਲਾ। ਓਏ ਹੋਏ, ਜਮਾਂ ਹੀ ਬੱਕਰਾ, ਸੁੱਕਾ ਬੱਕਰਾ, ਅਚਾਰ ਹੁੰਦਾ ਨਾ ਬੱਕਰੇ ਦਾ, ਤਬਾਹੀ। ਹੁਣ ਇਹ 'ਚ ਅਸੀਂ ਪਾਉਣਾ ਧਨੀਆ। ਧਨੀਆ ਪਾਤਾ ਜੀ। ਧਨੀਏ ਦੀ ਵੀ ਆਪਣੀ ਸਮੈਲ ਹੁੰਦੀ ਵਧੀਆ। ਚੈੱਕ ਕਰੋ ਯਾਰ ਹੁਣ ਸਬਜ਼ੀ ਦਾ ਰੰਗ। अब इसको हिला दीजिए और सब्जी है जो आपकी ਰੈਡੀ ਹੋ ਗਈ ਹੈ। ਹੁਣ ਆਪਾਂ ਇਹਦਾ ਕਰਾਂਗੇ ਟੇਸਟ, ਵੇਖੀਏ ਕਿੱਦਾਂ ਦੀ ਬਣੀ। ਲਓ ਜੀ, ਕਰੀਏ ਟਰਾਈ ਕਿੱਦਾਂ ਦੀ ਬਣੀ ਆ। ਆਹ ਦੇਖੋ, ਗਰਮ ਬੜੀ ਹੈ ਜੀ। ਆਹ ਦੇਖੋ, ਜਿੱਦਾਂ Mutton ਹੁੰਦਾ ਨਾ Mutton, ਡਿਟੋ ਸੇਮ ਚੀਜ਼।
ਓਏ ਹੋਏ ਹੋਏ, ਬਹੁਤ ਹੀ ਸਵਾਦ ਹੈ। ਹੂੰ ਇਹ ਚ ਆਪਾਂ ਤੇਲ ਸਿਰਫ ਸ਼ੁਰੂ 'ਚ ਪਾਇਆ, ਤੁਸੀਂ ਵੇਖੋ, ਨਹੀਂ ਤਾਂ ਆਲਮੋਸਟ ਨਾ ਸਾਰੇ ਫਰਾਈ ਕਰਕੇ ਫੇਰ ਹੀ ਬਣਾਉਂਦੇ ਆ। ਆਪਾਂ ਫਰਾਈ ਕਰਕੇ ਨਹੀਂ ਬਣਾਈ, ਇਹਨੂੰ ਬੋਇਲ ਕਰਕੇ ਬਣਾਇਆ। ਬਹੁਤ ਹੀ ਸਵਾਦ ਬਣੀ, ਜ਼ਬਰਦਸਤ ਬਣੀ ਆ। ਜਿਹੜੇ ਨੌਨ ਵੈਜ ਖਾਣ ਵਾਲੇ ਨੇ, ਉਹਨਾਂ ਨੂੰ ਪਤਾ ਹੋਣਾ ਕਿੱਦਾਂ ਦਾ। ਬਹੁਤ ਵਧੀਆ। ਬਾਕੀ ਤੁਸੀਂ ਵੀ ਕਰਿਓ ਟਰਾਈ, ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਜੇ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਵਿੱਚ। Meanwhile, stay safe, stay healthy, stay sanitized. Bye bye.